ਹਲਕਾ ਰਾਜਪੁਰਾ ਦੇ ਪਿੰਡ ਉਰਨਾ ਦੇ ਰਹਿਣ ਵਾਲੇ ਨੌਜਵਾਨ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਪੀੜਤ ਨੌਜਵਾਨ ਜੋਰਾ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਸਬਜ਼ੀ ਦਾ ਵਪਾਰ ਕਰਦਾ ਹੈ ਤੇ ਬੀਤੀ ਰਾਤ ਨੂੰ ਸਾਢੇ ਕੁ ਅੱਠ ਵਜੇ ਸਬਜ਼ੀ ਲੈਣ ਜਾ ਰਿਹਾ ਸੀ ਤਾਂ ਉਸ ਨੂੰ ਪਿੰਡ ਤੋਂ ਕੁਝ ਹੀ ਦੂਰੀ ਤੇ ਦੋ ਮੋਟਰਸਾਈਕਲ ਸਵਾਰਾਂ ਨੇ ਰੋਕਿਆ ਤੇ ਲੁੱਟ-ਖੋਹ ਕਰਨ ਦੀ ਕੋਸ਼ਿਸ਼ ਕਰਨ ਲੱਗੇ। ਪੀੜਤ ਨੇ ਦੱਸਿਆ ਕਿ ਉਹਨਾਂ ਕੋਲ ਤੇਜ਼ਧਾਰ ਹਥਿਆਰ ਤੇ ਪਿਸਟਲ ਵੀ ਸੀ। ਉਹ ਲੁੱਟ-ਖੋਹ ਕਰਨ ਆਏ ਦੋ ਨੌਜਵਾਨਾਂ ਵਿੱਚੋਂ ਇੱਕ ਨੂੰ ਜਦ ਮੈਂ ਪਹਿਚਾਣ ਲਿਆ ਹੈ, ਉਸ ਦਾ ਪਿੰਡ ਉੜਦਨ ਹੈ। ਉਸਨੇ ਆਪਣੇ ਸਾਥੀਆਂ ਨੂੰ ਬੁਲਾ ਕੇ, ਜੋ ਕਿ ਖੰਡੇ ਤੇ ਹਥਿਆਰਾਂ ਦੇ ਨਾਲ ਲੈਸ ਸਨ, ਉਹਨਾਂ ਨੇ ਸਿਰ ਤੇ ਵਾਰ ਕਰਕੇ ਮੈਨੂੰ ਫੱਟੜ ਕਰ ਦਿੱਤਾ ਤੇ ਮੇਰੀ ਬਾਜੂ ਤੋੜ ਦਿੱਤੀ। ਹਮਲੇ ਦੌਰਾਨ ਮੈਂ ਭੱਜਿਆ ਤਾਂ ਕੁਝ ਹੀ ਦੂਰੀ ਤੇ ਠੇਕਾ ਸੀ ਤਾਂ ਠੇਕੇ ਵਾਲਿਆਂ ਨੇ ਮੇਰੀ ਜਾਨ ਬਚਾਈ ਤੇ ਮੈਨੂੰ ਰਾਜਪੁਰਾ ਹਸਪਤਾਲ ਵਿੱਚ ਦਾਖਲ ਕਰਵਾਇਆ, ਜਿੱਥੇ ਮੈਂ ਅੱਜ ਜੇਰੇ ਇਲਾਜ ਹਾਂ ਤੇ ਇਸ ਇਲਾਜ ਦੌਰਾਨ ਸਿਰ ਵਿੱਚ ਚੌਦਾਂ ਟਾਂਕੇ ਲੱਗੇ ਹਨ ਅਤੇ ਬਾਜੂ ਵਿੱਚ ਫ੍ਰੈਕਚਰ ਹੈ। ਪੁਲਿਸ ਨੂੰ ਇਸ ਸੰਬੰਧੀ ਸੂਚਨਾ ਦੇ ਦਿੱਤੀ ਹੈ ਤੇ ਐਮਐਲਆਰ ਕੱਟ ਕੇ ਪੁਲਿਸ ਵੱਲੋਂ ਬਿਆਨ ਲੈ ਲਏ ਗਏ ਹਨ। ਇਸ ਸੰਬੰਧ ਵਿੱਚ ਜਦੋਂ ਐਸਐਚਓ ਸਿਟੀ ਸਰਦਾਰ ਗੁਰਸੇਵਕ ਸਿੰਘ ਬਨੂੜ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਪੀੜਤ ਦੇ ਬਿਆਨ ਲੈ ਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਹੀ ਮੁਲਜ਼ਮਾਂ ਨੂੰ ਹਿਰਾਸਤ ਵਿੱਚ ਲੈ ਕੇ ਕੇਸ ਦਰਜ ਕੀਤਾ ਜਾਵੇਗਾ। ਉਹਨਾਂ ਨੇ ਇਹ ਵੀ ਦੱਸਿਆ ਕਿ ਜੋਰਾ ਸਿੰਘ ਵੱਲੋਂ ਪਹਿਚਾਣਿਆ ਗਿਆ ਹਮਲਾਵਰ ਤੇ ਪਹਿਲੇ ਵੀ ਪਰਚੇ ਦਰਜ ਹੈ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੋਰਾ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਊਰਨਾ ਜੀ ਮੇਰਾ।
ਕੀ ਵਾਕਿਆ ਕਿਆ ਹੋਇਆ ਰਾਤ ਦਾ ਜੋ ਤੁਸੀਂ ਹਸਪੀਟਲ ਦਾਖਲ ਹੋ?
ਹਾਂਜੀ, ਮੈਂ ਨਾ ਆਪਣੇ ਸਬਜ਼ੀ ਦਾ ਕੰਮ ਹੈ ਜੀ ਸਾਡਾ, ਅਤੇ ਮੈਂ ਉੜਦਨ ਪਿੰਡ ਤੋਂ ਫਰੀਦਪੁਰ ਜਾ ਰਿਹਾ ਸੀਗਾ ਅਤੇ ਰਸਤੇ 'ਚ ਅ, ਫਰੀਦਪੁਰ ਵਾਲੇ ਇੱਕ ਬੰਨ੍ਹ ਹੈ ਜੀ, ਨਹਿਰ ਦਾ ਬੰਨ੍ਹ ਹੈ, ਉੱਥੇ ਮਤਲਬ ਕਿ ਅ, ਪੰਜ ਛੇ ਮੁੰਡੇ ਆਏ ਜੀ।
ਜੀ ਜੀ
ਉਹਨਾਂ ਨੇ ਮੋਟਰਸਾਈਕਲ ਮੇਰੇ ਅੱਗੇ ਲਾ ਲਏ। ਅੱਗੇ ਲਾਉਣ ਤੋਂ ਬਾਅਦ ਉਹਨਾਂ ਨੇ ਪਿਸਟਲ ਕੱਢੀ। ਪਿਸਟਲ ਕੱਢ ਕੇ ਉਹਨਾਂ ਨੇ ਮੇਰੇ 'ਤੇ ਪਿਸਟਲ ਤਾਣ ਲਈ। ਮੈਨੂੰ ਕਹਿੰਦੇ ਪਰਸ ਪੁਰਸ ਆਪਣਾ, ਮਤਲਬ ਕਿ ਪੈਸੇ ਪੂਸੇ ਦਿਓ ਜਾਂ ਜੋ ਵੀ ਹੈਗਾ ਤੁਹਾਡੇ ਕੋਲ। ਅਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਅ, ਦੋ ਮੁੰਡੇ ਅੱਗੇ ਸੀਗੇ, ਉਹਨਾਂ ਨੇ ਮੋਟਰਸਾਈਕਲ ਅੱਗੇ ਲਾ ਕੇ ਫਿਰ ਜਿਹੜਾ ਮੁੰਡੇ ਪਿੱਛੇ ਸੀਗੇ, ਉਹਨਾਂ ਮੁੰਡਿਆਂ ਨੇ ਮਤਲਬ ਕਿ ਕ- ਕੱਢੀ, ਮਤਲਬ ਕਿ ਪਿਸਟਲ ਤੋਂ ਬਾਅਦ ਮੈਨੂੰ ਕਹਿੰਦੇ ਪਰਸ ਕੱਢ ਆਪਣਾ, ਕਿੱਥੇ ਆ? ਅਤੇ ਮੈਂ ਕਿਹਾ ਜੀ ਮੇਰੇ ਕੋਲ ਪੈਸੇ ਨਹੀਂ ਹੈਗੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਡੰਡੇ ਸੀਗੇ ਉਹਨਾਂ ਕੋਲ ਅਤੇ ਉਹਨਾਂ ਨੇ ਮੇਰਾ ਟੈਂਪੂ ਬੰਦ ਕਰ ਦਿੱਤਾ। ਟੈਂਪੂ ਬੰਦ ਕਰਨ ਤੋਂ ਬਾਅਦ ਉਹਨਾਂ ਮੈਨੂੰ ਖਿੱਚ ਕੇ ਬਾਹਰ ਕੱਢ ਲਿਆ। ਬਾਹਰ ਕੱਢਣ ਤੋਂ ਬਾਅਦ ਉਹਨਾਂ ਨੇ ਫਿਰ ਮਤਲਬ ਕਿ ਪੂਰਾ ਮਤਲਬ ਕਿ ਮੇਰੇ ਨਾਲ ਅ, ਹੱਥੋਂ ਪਾਈ ਹੋਈ ਜੀ। ਰਾੜਾਂ ਸੀਗੀਆਂ ਉਹਨਾਂ ਕੋਲ, ਕਿਰਪਾਨਾਂ ਸੀਗੀਆਂ ਅਤੇ ਉਹਨਾਂ ਨੇ ਫਿਰ ਮੈਨੂੰ ਮਾਰਨਾ ਸ਼ੁਰੂ ਕਰ ਦਿੱਤਾ। ਮੇਰੀ ਇਹ ਬਾਂਹ ਜਿਹੜੀ ਹੈ ਤੋੜਤੀ ਉਹਨਾਂ ਨੇ।
ਦੋ ਜਾਣੇ ਸੀ ਜਾਂ ਹੋਰ ਵੀ ਆ ਗਏ?
ਹਾਂ, ਪਹਿਲਾਂ ਦੋਵਾਂ ਜਣਿਆਂ ਨਾਲ ਹੋਈ ਹੈ, ਮੁੜ ਕੇ ਫਿਰ ਪਿੱਛੋਂ ਤਿੰਨ ਚਾਰ ਜਣੇ ਆਏ ਆ, ਤਿੰਨ ਚਾਰ ਜਣੇ ਫਿਰ ਪਿੱਛੋਂ ਆਏ ਆ।
ਕੌਣ ਸੀ ਬੰਦੇ, ਜਾਣਦੇ ਹੋ ਤੁਸੀਂ, ਪਛਾਣ ਕਰ?
ਹਾਂਜੀ।
ਤੁਹਾਡੇ ਪਿੰਡ ਦੇ ਹੀ?
ਹਾਂ, ਨਹੀਂ, ਇਹ ਉੜਦਨ ਪਿੰਡ ਦੇ ਆ ਜੀ ਇਹ। ਉਹਦਾ ਨਾਮ ਮੁੰਡੇ ਦਾ ਗੁਰਿੰਦਰ ਗੁਰੀ ਨਾਮ ਮੁੰਡੇ ਦਾ, ਤੇ ਉੜਦਨ ਪਿੰਡ ਦੇ ਆ ਇਹ। ਇਹ ਮਤਲਬ ਕਿ ਨਿਹੰਗੀ ਬਾਣਾ ਪਾ ਕੇ ਲੋਕਾਂ ਨਾਲ ਲੁੱਟਾਂ ਖੋਹਾਂ ਕਰਦੇ। ਪਹਿਲਾਂ ਵੀ ਇਹਨਾਂ ਤੇ ਸਾਡੇ ਊਰਨੇ ਪਿੰਡ ਇੱਕ ਖੇੜੇ ਦੇ ਮੁੰਡੇ ਦਾ ਵਾਰਦਾਤ ਹੋਈ ਸੀ, ਉਸ ਦੇ ਵਿੱਚ ਵੀ ਇਨਵੋਲਵਮੈਂਟ ਹੈਗੇ ਆ।
ਉਦੋਂ ਵੀ ਇਹਨਾਂ 'ਤੇ ਪਰਚਾ ਹੋਇਆ ਕਾਫੀ। ਹੋਰ ਵੀ ਇੱਕ ਦੋ ਨੰਗਲ ਆਪਣੇ ਕੁਰਾਲੀ ਵੀ ਇਹਨਾਂ 'ਤੇ ਪਰਚਾ ਦਰਜ ਹੋਇਆ ਸੀ, ਪਤਾ ਕਰਿਆ ਉਹ।
ਜੀ।
ਇਹ ਇੱਦਾਂ ਹੀ ਵਾਰਦਾਤ, ਸਾਡੇ ਇਲਾਕੇ 'ਚ ਪੂਰੀ ਦਹਿਸ਼ਤ ਇਹਨਾਂ ਦੀ, ਲੋਕਾਂ ਨੂੰ ਰੋਕ ਕੇ ਇਹ ਮਾਰਕੁੱਟ ਕਰਦੇ ਆ ਜੀ ਅਤੇ ਪੈਸੇ ਖੋਹਦੇ ਆ ਜੀ, ਫੋਨ ਖੋਹਦੇ ਆ, ਅਤੇ ਮੇਰੇ ਨਾਲ ਵੀ ਇਹਨਾਂ ਨੇ ਇੱਦਾਂ ਹੀ ਕਰਿਆ।
ਹੂੰ।
ਇੱਕੇ ਬੰਦੇ ਦੀ ਪਛਾਣ ਆ, ਕਿਸੇ ਹੋਰ ਦੀ ਵੀ ਪਛਾਣ ਹੈ ਇਹਨਾਂ ਚੋਂ ਤੁਹਾਡੀ?
ਹਾਂ, ਉਹਨਾਂ 'ਚ ਪੰਜ ਛੇ ਬੰਦੇ ਹੋਰ ਵੀ ਹੈਗੇ ਆ ਜੀ ਨਾਲ, ਮਤਲਬ ਕਿ ਬਾਈ ਫੇਸ ਤਾਂ ਮੈਂ ਉਹਨਾਂ ਨੂੰ ਜਾਣਦਾ ਆ, ਪਰ ਉਹਦਾ ਮੈਨੂੰ ਨਾਂ ਨਹੀਂ ਉਹਨਾਂ ਦਾ ਪਤਾ। ਇਹ ਗੁਰਿੰਦਰ ਗੁਰੀ ਜਿਹੜਾ ਮੁੰਡਾ ਹੈ, ਇਹ ਪੂਰਾ ਸਰਗਰਮ ਹੈ ਜੀ ਸਾਡੇ ਇਲਾਕੇ 'ਚ। ਹਾਂਜੀ,
ਜਦ ਜਦ ਇਹ ਵਾਰਦਾਤ ਹੋਈ, ਤੁਸੀਂ ਫਿਰ ਕਿਸ ਤਰ੍ਹਾਂ ਆਪਣੀ ਜਾਨ ਬਚਾਈ ਉੱਥੇ?
ਮੈਂ ਉਹਨਾਂ ਨੇ ਮੇਰੀ ਪੂਰੀ ਹੱਥੋਂ ਪਾਈ ਜਦੋਂ ਮੇਰਾ ਮਾਰ ਕੁੱਟ ਕੀਤੀ ਉਹਨਾਂ ਨੇ, ਅਤੇ ਉਸ ਤੋਂ ਬਾਅਦ ਫਿਰ ਉਹ ਮ- ਮੈਂ ਉੱਥੋਂ ਭੱਜਣ 'ਚ ਮਤਲਬ ਕਿ ਪੂਰਾ ਕਾਮਯਾਬ ਹੋ ਗਿਆ ਜੀ। ਅੱਗੇ ਦਾਰੂ ਦਾ ਠੇਕਾ ਸੀਗਾ, ਮੈਂ ਉੱਥੇ ਭੱਜ ਕੇ ਵੜ ਗਿਆ ਜੀ। ਉੱਥੇ ਉੱਥੇ ਮੁੰਡੇ ਸੀਗੇ ਕਾਫੀ, ਉਹਨਾਂ ਨੇ ਫਿਰ ਮਤਲਬ ਕਿ ਮੈਨੂੰ ਮੇਰਾ ਪਰਨਾ ਪੁਰਨਾ ਬੰਨ੍ਹਿਆ, ਮੇਰੇ ਬਲੱਡ ਬਹੁਤ ਜਾ ਰਿਹਾ ਸੀਗਾ ਸਿਰ 'ਚੋਂ ਬਹੁਤ ਜ਼ਿਆਦਾ, ਅਤੇ ਮੈਂ ਉੱਥੇ ਬੇਹੋਸ਼।
ਸਿਰ 'ਚ ਕੀ ਮਾਰਿਆ, ਕੀ ਹਥਿਆਰ ਸੀ ਉਹਨਾਂ ਕੋਲ?
ਸਿਰ 'ਚ ਜੀ ਆਪਣੇ ਜਿਹੜਾ ਖੰਡਾ ਹੁੰਦਾ, ਕਿਰਪਾਨ ਹੁੰਦੀ ਨਾ ਵੱਡੀ ਖੰਡਾ, ਉਹ ਖੰਡਾ ਮਾਰਿਆ ਜੀ ਉਹਨਾਂ ਨੇ ਮੇਰੇ ਪਿੱਛੋਂ, ਅਤੇ ਉਹਦੇ ਨਾਲ ਮੇਰਾ ਬਲੱਡ ਜਿਹੜਾ ਬਹੁਤ ਜ਼ਿਆਦਾ, ਮਤਲਬ ਕਿ ਕੱਪੜੇ ਮੇਰੇ ਪੂਰੇ ਬਲੱਡ ਨਾਲ ਸੀ ਹੋ ਗਏ ਸੀਗੇ, ਮੈਂ ਬੇਹੋਸ਼ ਹੋ ਗਿਆ ਸੀਗਾ ਉੱਥੇ।
ਹੂੰ। ਹੂੰ।
ਉੱਥੇ ਫਿਰ ਬੰਦੇ ਮਤਲਬ ਕਿ ਰਾਹਗੀਰ ਸੀ ਜਿਹੜਾ, ਉਹਨਾਂ ਨੇ ਚੱਕ ਕੇ ਜੀ ਮੈਨੂੰ ਫਿਰ ਮੋਟਰਸਾਈਕਲ ਬ- ਬਿਠਾ ਕੇ ਜੀ ਇੱਥੇ ਹੋਸਪਿਟਲ, ਸਰਕਾਰੀ ਹੋਸਪਿਟਲ ਰਾਜਪੁਰੇ ਮੈਨੂੰ ਐਡਮਿਟ ਕਰਾਇਆ ਜੀ ਉਹਨਾਂ ਨੇ।
ਹੂੰ।
ਅਤੇ ਉਸ ਤੋਂ ਬਾਅਦ
ਤੇ ਸਿਰ 'ਚ ਤੁਹਾਡੇ ਸਟਿਚਿਸ ਵਗੈਰਾ ਵੀ ਲੱਗੇ?
ਹਾਂਜੀ, ਮੇਰੇ ਮਤਲਬ ਕਿ ਟਾਂਕੇ ਕਾਫੀ ਬਹੁਤ ਟਾਂਕੇ ਆ ਜੀ, ਮੇਰੇ ਪੂਰਾ ਸਿਰ ਇੱਥੋਂ ਫਟਿਆ ਹੋਇਆ ਜੀ ਸਾਰਾ ਹੀ।
ਹੂੰ।
ਅਤੇ ਇੱਕ ਹਾਂਜੀ, ਬਾਂਹ ਵੀ ਪੂਰੀ ਹਾਲੇ ਤੱਕ ਕੋਈ ਰਿਪੋਰਟ ਨਹੀਂ ਆਈ ਜੀ, ਹਾਲੇ ਤੱਕ ਬਾਂਹ ਫ੍ਰੈਕਚਰ ਹੈ, ਸੋ ਉਹ ਹੋ ਗਈ, ਫ੍ਰੈਕਚਰ ਹੋ ਚੁੱਕੀ ਬਾਂਹ ਮੇਰੀ।
ਤੇ ਬਾਂਹ ਤੇ ਫ੍ਰੈਕਚਰ ਹੋਇਆ ਤੁਹਾਡੀ? ਇਸ ਭਾਈ, ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ ਤੁਹਾਡੇ ਤੇ, ਕੀ ਉਹਨਾਂ ਨਾਲ ਪੁਰਾਣੀ ਰੰਜਿਸ਼ ਸੀ ਤੁਹਾਡੀ ਕੋਈ ਤੁਹਾਡੇ ਤੇ ਹਮਲਾ?
ਹਾਂਜੀ, ਉਹ ਮੇਰੇ ਉੜਦਨ ਪਿੰਡ ਦੇ ਮੇਰੇ ਦੋਸਤ ਹੈਗੇ ਆ ਜੀ, ਉਹਨਾਂ ਨਾਲ ਮਤਲਬ ਕਿ ਕੋਈ ਪੁਰਾਣਾ ਉਹਨਾਂ ਦਾ ਝਗੜਾ ਹੋਇਆ ਸੀਗਾ। ਉਸ ਝਗੜੇ 'ਚ ਮੈਂ ਉਹਨਾਂ ਨੂੰ ਮਤਲਬ ਕਿ ਛਡਾਇਆ ਸੀਗਾ, ਮੇਰੀ ਉਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ। ਉਸ ਤੋਂ ਬਾਅਦ ਉਹ ਮੈਨੂੰ ਮਿਲਦੇ ਵੀ ਰਹੇ ਆ ਜਾਂ ਕਿਵੇਂ ਵੀ ਹੈ, ਪਰ ਮਾੜੀ ਮਾੜੀ ਗੱਲ ਤੋਂ ਮੇਰੇ ਨਾਲ ਟੋਕਾ ਟੋਕੀ ਕਰਦੇ ਸੀਗੇ। ਮੈਂ ਉਹਨਾਂ ਨੂੰ ਸਮਝਾਤਾ ਸੀਗਾ ਵੀ ਮੇਰਾ ਤੁਹਾਡੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਅਤੇ ਉਹਨਾਂ ਨੇ ਫਿਰ ਜਦੋਂ ਮੈਨੂੰ ਮਾਰਿਆ ਜੀ, ਮਾਰਨ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਵੀ ਤੈਨੂੰ ਅਸੀਂ ਜਾਨ ਤੋਂ ਹੀ ਮਾਰ ਦੇਣਾ, ਕਿਉਂਕਿ ਜੇ ਮੈਂ ਉਹਨਾਂ 'ਚ ਇੱਕ ਬੰਦਾ ਪਛਾਣਿਆ ਸੀਗਾ, ਮੈਂ ਉਹਨੂੰ ਕਿਹਾ ਵੀ ਤੇਰਾ ਪਿੰਡ ਉੜਦਨ ਹੈ ਨਾ, ਮੈਂ ਤੈਨੂੰ ਜਾਣਦਾ। ਉਸ ਤੋਂ ਬਾਅਦ ਉਹਨਾਂ ਨੇ ਮੇਰੇ 'ਤੇ ਪੂਰਾ ਇੰਨਾ ਹੈਵੀ ਹਮਲਾ ਵੀ ਇਹਨੂੰ ਮਾਰ ਹੀ ਦਿੱਤਾ ਜਾਵੇ, ਕਿਉਂਕਿ ਇਹ ਪਛਾਣ ਚੁੱਕਾ ਹੈ, ਵੀ ਜੇ ਅਸੀਂ ਇਹਨੂੰ ਛੱਡਤਾ ਤਾਂ ਸਾਡਾ ਨਾਮ ਆ ਜਾਣਾ। ਅਤੇ
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਜਾਨਲੇਵਾ ਹਮਲਾ ਸੀ ਤੁਹਾਡੇ?
ਹਾਂਜੀ, ਮੇਰੇ 'ਤੇ ਪੂਰਾ ਜਾਨਲੇਵਾ ਹਮਲਾ, ਕਿਰਪਾਨਾਂ ਗੰਡਾਸੀਆਂ ਉਹਨਾਂ ਕੋਲ, ਅਤੇ ਬਹੁਤ ਉਹਨਾਂ ਨੇ ਮੇਰਾ ਬੁਰੀ ਤਰ੍ਹਾਂ।
ਕੋਈ ਲੁੱਟ ਖੋਹ ਕਰਕੇ ਵੀ ਗਏ ਹੈ?
ਨਹੀਂ, ਲੁੱਟ ਖੋਹ ਉਹਨਾਂ ਨੇ ਮੈਨੂੰ ਮੇਰੇ ਤੋਂ ਪੈਸੇ ਵੀ ਮੰਗੇ ਆ ਜੀ, ਮੇਰੇ ਤੋਂ ਵੀ ਤੇਰੇ ਕੋਲ।
ਨਹੀਂ, ਕੁਛ ਲੈ ਕੇ ਗਏ ਹੈ ਜਾਂ ਸਿਰਫ
ਨਹੀਂ, ਮੋਬਾਈਲ ਵਗੈਰਾ ਕੋਈ ਚੋਰੀ ਕੀਤਾ ਤੁਹਾਡਾ?
ਨਹੀਂ, ਮੋਬਾਇਲ ਮੇਰੇ ਕੋਲ ਤਾਂ ਮੈਂ ਆਪਣਾ ਫੋਨ ਜਿਹੜਾ ਉਹ ਗੱਡੀ ਦੇ ਵਿੱਚੇ ਛੱਡ ਦਿੱਤਾ ਸੀਗਾ, ਮੈਨੂੰ ਪਤਾ ਲੱਗ ਗਿਆ ਸੀਗਾ, ਅਤੇ ਮਤਲਬ ਕਿ ਮੈਨੂੰ ਵੀ ਪਤਾ ਲੱਗ ਗਿਆ ਸੀਗਾ ਵੀ ਇਹ ਬੰਦੇ ਮੇਰੇ 'ਤੇ ਹਮਲਾ ਕਰਦੇ, ਬੰਦੇ ਮੈਂ ਪਛਾਣ ਲਏ ਸੀਗੇ।
ਹੂੰ। ਹੂੰ।
ਅਤੇ ਮੈਨੂੰ ਪੂਰਾ ਖਤਰਾ ਹੈਗਾ ਜੀ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਐਸ ਐਚ ਓ ਸਾਹਿਬ ਅੱਗੇ ਬੇਨਤੀ ਕਰ ਰਿਹਾ ਜੀ, ਡਿਪਟੀ ਸਾਹਿਬ ਅੱਗੇ ਵੀ, ਐਮ ਐਲ ਏ ਮੈਡਮ ਅੱਗੇ ਵੀ ਬੇਨਤੀ ਕਰ ਰਿਹਾ ਕਿ ਮਤਲਬ ਕਿ ਮੈਨੂੰ ਉਹਨਾਂ ਨੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਵੀ ਤੈਨੂੰ ਤੇਰਾ ਅਸੀਂ ਪਰਿਵਾਰ ਮਾਰ ਦੇਣਾ। ਮੇਰੀਆਂ ਛੋਟੀ ਛੋਟੀਆਂ ਬੇਟੀਆਂ ਜੀ ਦੋ, ਅਤੇ ਮੇਰੇ ਫਾਦਰ ਨਹੀਂ ਹੈਗੇ, ਮੇਰੇ ਮਦਰ ਅਤੇ ਮੇਰੇ ਵਾਈਫ ਅਤੇ ਮੈਂ, ਮਤਲਬ ਕਿ ਮੇਰੇ ਪਰਿਵਾਰ ਜਿਹੜਾ ਸਾਨੂੰ ਪੂਰਾ ਖਤਰਾ ਹੈ। ਅਸੀਂ ਬਾਹਰ ਡੇਰੇ 'ਤੇ ਰਹਿੰਦੇ ਹਾਂ, ਚੌਵੀ ਘੰਟੇ ਸਾਨੂੰ ਉਹਨਾਂ ਦਾ ਖਤਰਾ, ਕੁਛ ਵੀ ਕਰ ਸਕਦੇ ਆ ਜੀ। ਅਤੇ ਮੇਰੀ ਰਿਕੁਐਸਟ ਹੈ ਕਿ ਇਸ ਜੋ ਮੇਰੇ ਨਾਲ ਹੋਇਆ ਇਹ ਕਿਸੇ ਹੋਰ ਨਾਲ ਵੀ ਹੋ ਸਕਦਾ, ਇਸ ਗੱਲ ਨੂੰ ਦੱਬਿਆ ਨਾ ਜਾਵੇ। ਪਲੀਜ਼ ਇਹ ਰਿਕੁਐਸਟ ਹੈ ਮੇਰੀ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ, ਇਸ ਨੂੰ ਪੂਰੀ ਗਹਿਰਾਈ ਨਾਲ ਜਿਹੜੇ ਬੰਦੇ ਹੈਗੇ ਜੀ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ।
ਐਮ ਐਲ ਆਰ ਤਾਂ ਕੱਟੀ ਹੈ ਨਾ ਤੁਹਾਡੀ?
ਐਮ ਐਲ ਆਰ ਕੱਟੀ, ਹਾਂਜੀ।
ਹਾਂਜੀ।
ਉਸ ਤੋਂ ਬਾਅਦ ਕੋਈ ਮੈਡੀਸਨ ਨਹੀਂ ਦਿੱਤੀ, ਦਰਦ ਬਹੁਤ ਜ਼ਿਆਦਾ ਅਤੇ ਹਾਲੇ ਤੱਕ ਕੋਈ ਵੀ ਕੋਈ ਗੱਲਬਾਤ ਨਹੀਂ ਡਾਕਟਰ।
ਜੀ। ਕੀ ਮੰਗ ਕੀ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੈਂ ਸਰਕਾਰ ਤੋਂ ਇਹ ਮੰਗ ਕਰਦਾ ਜੀ ਵੀ ਮੈਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ। ਜਿਹੜੇ ਗੁੰਡਾਗਰਦੀ ਸਾਡੇ ਮਾਨਕਪੁਰ ਖੇੜਾ, ਨੱਤਿਆਂ, ਬਰਾਵਾਂ ਅਤੇ ਉੜਦਨ ਪਿੰਡ 'ਚ ਸਾਡੇ ਸਾਰਾ ਲੇਲਾ ਪੂਰਾ ਸਰਗਰਮ ਹੈ ਜੀ।
ਹੂੰ
ਇਹ ਨਿਹੰਗੀ ਬਾਣੇ ਪਾ ਕੇ, ਗੁਰੂ ਸਾਹਿਬ ਦਾ ਜਿਹੜਾ ਬਾਣਾ ਬਹੁਤ ਪਵਿੱਤਰ ਬਾਣਾ ਜੀ, ਇਹ ਉਹਨਾਂ ਦੇ ਬਾਣੇ ਪਾ ਕੇ ਲੋਕਾਂ ਨਾਲ ਵਾਰਦਾਤ ਕਰਦੇ ਆ, ਲੋਕਾਂ ਨਾਲ ਮਾਰਕੁੱਟ ਕਰਦੇ ਆ, ਪੈਸੇ ਖੋਹਦੇ, ਮੋਬਾਇਲ ਛੀਨਦੇ ਆ।
ਹੂੰ
ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਨਾ ਇਹਨਾਂ 'ਤੇ, ਡੀ ਐਸ ਪੀ ਸਾਹਿਬ ਨੂੰ ਮੇਰੀ ਬੇਨਤੀ ਹੈ, ਐਮ ਐਲ ਏ ਸਾਹਿਬ ਨੂੰ ਮੇਰੀ ਬੇਨਤੀ ਹੈ, ਐਸ ਐਚ ਓ ਬਨੂੜ ਜੀ ਸਦਰ, ਮੈਨੂੰ ਲੱਗਦਾ ਜੀ ਬਨੂੜ ਅਸਲੇ ਬਨੂੜ ਦੇ ਵਿੱਚ ਹੀ ਵਾਕਿਆ ਹੁੰਦਾ ਜਿਹੜਾ ਮਤਲਬ ਕਿ ਇਹ ਉੜਦਨ ਪਿੰਡ ਹੈ ਜੀ।
ਹੂੰ ਹੂੰ
ਮੈਂ ਗੁਰਸੇਵਕ ਸਿੰਘ ਐਸ ਐਚ ਓ ਨੂੰ ਬ- ਬੇਨਤੀ ਰਿਕੁਐਸਟ ਕਰਦਾ ਹੱਥ ਬੰਨ੍ਹ ਕੇ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੈਂ ਐਮ ਐਲ ਏ ਸਾਹਿਬ ਤੋਂ ਬਹੁਤ ਧੰਨਵਾਦ ਆ ਕਿ ਮੇਰੀ ਸਪੋਰਟ ਕੀਤੀ ਜਾਵੇ। ਅੱਜ ਮੇਰੇ ਗਰੀਬ ਨਾਲ ਇਹ ਹੋ ਸਕ ਹੋਇਆ, ਕੱਲ੍ਹ ਨੂੰ ਹੋਰ ਵੀ ਕਿਸੇ ਨਾਲ ਹੋਇਆ।
ਭਾਜੀ, ਬੀਤੀ ਰਾਤ ਉਰਨਾ ਪਿੰਡ ਦੇ ਨੌਜਵਾਨ ਤੇ ਕੁਝ ਹਮਲਾ ਕੀਤਾ ਸੀ ਅ- ਅਗਿਆਤ ਵਿਅਕਤੀਆਂ ਨੇ, ਕੀ ਕਹਿਣਾ ਚਾਹੋਗੇ?
ਹਾਂ, ਸਾਨੂੰ ਇੱਕ ਇੰਟੀਮੇਸ਼ਨ ਮਿਲੀ ਸੀ ਕੋਈ ਜਿਹੜਾ ਇੱਕ ਜੋਰਾ ਸਿੰਘ ਸਨ of Gurnam Singh ਪਿੰਡ ਉਰਨਾ ਤੋਂ ਐਡਮਿਟ ਹੋਏ ਨੇ ਅ, ਰਾਜਪੁਰਾ ਹਸਪੀਟਲ ਦੇ ਵਿੱਚ, ਅਤੇ ਉਹਨਾਂ ਦੇ ਕਹਿਣ ਮੁਤਾਬਕ ਵੀ ਉਹ ਕੱਲ੍ਹ ਸ਼ਾਮੀ ਸਾਢੇ ਕੁ ਅੱਠ ਵਜੇ ਆਟੋ 'ਤੇ ਆਪਣੇ ਸਬਜ਼ੀ ਲੈਣ ਵਾਸਤੇ ਜਾ ਰਹੇ ਸੀ ਉੜਦਨ ਤੋਂ ਫਰੀਦਪੁਰ ਵੱਲ ਨੂੰ, ਉਰਨੇ ਤੋਂ, ਅਤੇ ਰਸਤੇ 'ਚ ਦੋ ਜਣੇ ਮੋਟਰਸਾਈਕਲ 'ਤੇ ਆਏ। ਉਹਨਾਂ ਨੇ ਉਹਨੂੰ ਰੋਕਿਆ, ਰੋਕ ਕੇ ਉਹਦੇ ਤੋਂ ਸਨੈਚਿੰਗ ਮੋਬਾਇਲ ਅਤੇ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਆ, ਅਤੇ ਉਸ ਤੋਂ ਬਾਅਦ ਇੰਨੇ ਕੁ ਟਾਈਮ 'ਚ ਉਹ ਜਦੋਂ ਉਹਨਾਂ ਨਾਲ ਹੱਥੋਂ ਪਾਈ ਹੋਏ ਅਤੇ ਤਿੰਨ ਚਾਰ ਮੁੰਡੇ ਹੋਰ ਆ ਗਏ ਜਿਨ੍ਹਾਂ ਕੋਲ ਕਿਰਪਾਨਾਂ ਵਗੈਰਾ ਸੀ, ਅਤੇ ਉਹਦੇ ਜੋ ਸੱਟ ਲੱਗੀ ਸਿਰ 'ਚ, ਅਸੀਂ ਉਹਦੇ ਬਿਆਨ ਲਿਖ ਕੇ ਕਾਰਵਾਈ ਕਰਨ ਜਾ ਰਹੇ ਹਾਂ।
ਸਰ, ਇੱਦਾਂ ਦੀ ਵਾਰਦਾਤਾਂ ਹੋ ਰਹੀਆਂ ਲਗਾਤਾਰ, ਤਾਂ ਇਹਨਾਂ ਉੱਤੇ ਪੁਲਿਸ ਵੱਲੋਂ ਕੋਈ ਪੈਟਰੋਲਿੰਗ ਵਾਸਤੇ ਵੀ ਕੁਝ ਕੀਤਾ ਗਿਆ ਸਰ?
ਹਾਂ, ਸਾਡੇ ਵੱਲੋਂ ਜਿਹੜੀ ਉੱਥੇ ਸਾਡੀ ਹਾਈਵੇ ਪੈਟਰੋਲਿੰਗ ਖੜ੍ਹਦੀ ਹੈ ਸਵਾਈਟ ਕਾਲਜ ਕੋਲੇ, ਅਸੀਂ ਉੱਥੇ ਪੂਰੀ ਗਸ਼ਤ ਕਰਦੇ ਹਾਂ, ਅਤੇ ਫਿਲਹਾਲ ਸਾਡੇ ਕੋਲ ਇੱਦਾਂ ਦੀ ਕੋਈ ਹਜੇ ਕੋਈ ਰਿਪੋਰਟ ਨਹੀਂ ਹੋਈ। ਇਹ ਫਸਟ ਰਿਪੋਰਟ ਹੋਇਆ ਅਤੇ ਇਹਦੇ 'ਚ ਅਸੀਂ ਐਜ਼ ਪਰ ਲਾਅ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਸਰ, ਜਿਸ ਤਰ੍ਹਾਂ ਕਿ ਪਤਾ ਲੱਗਿਆ ਮੁੰਡਿਆਂ ਕੋਲੋਂ ਪਹਿ- ਮੁੰਡਿਆਂ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਨੇ, ਜਿਹੜੇ ਗਰੁੱਪ ਘੁੰਮ ਰਿਹਾ, ਸਰਗਰਨਾ ਗਰੁੱਪ ਘੁੰਮ ਰਿਹਾ, ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ।
ਨਹੀਂ, ਜੋਰਾ ਸਿੰਘ ਵੱਲੋਂ ਦੱਸਿਆ ਗਿਆ ਕਿ ਇਹਨਾਂ 'ਤੇ ਇੱਕ ਡੇਢ ਸਾਲ ਪਹਿਲਾਂ ਕੋਈ ਲੜਾਈ ਝਗੜੇ ਦਾ ਪਿੰਡ ਉਰਨੇ 'ਚ ਪਰਚਾ ਦਰਜ ਹੋਇਆ ਸੀ ਅਤੇ ਉਹਨਾਂ 'ਚੋਂ ਉਹਨਾਂ ਨੇ ਇੱਕ ਬੰਦੇ ਦੀ ਪਛਾਣ ਕੀਤੀ ਆ ਅਤੇ ਉਹ
ਸਰ, ਨਾਂ ਸਾਹਮਣੇ ਆਇਆ ਕੋਈ ਮੁੰਡੇ ਦਾ, ਕੋਈ ਪਛਾਣ?
ਹਾਂ, ਉਹ ਹਜੇ ਸਾਡਾ ਅੰਡਰ ਇਨਵੈਸਟੀਗੇਸ਼ਨ ਆ। ਉਹ ਵੀ ਅਸੀਂ ਜੋ ਬਣਦੀ ਕਾਰਵਾਈ ਆ, ਇਕੱਲੇ ਇਕੱਲੇ ਬੰਦੇ ਨੂੰ ਪਛਾਣ ਕੇ ਕਾਰਵਾਈ ਕੀਤੀ ਜਾਊ।